ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਆਪਦੇ ਪਿੰਡੋਂ, ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤੋਕੜ ਗੱਭਣ ਗਾਂ ਵਿਖਾਉਣੀ ਹੈ। ਰੇਟ ਵੀ ਆਪਾਂ ਤੁਹਾਨੂੰ ਜਿਹੜਾ ਵੀਡੀਓ 'ਚ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਸ ਕਿਸੇ ਵੀਰ ਦੇ ਪਸੰਦ ਆ ਜੂਗੀ, ਆਪਦੀ ਤਸੱਲੀ ਨਾਲ ਇੱਥੇ ਆਏ ਖਰੀਦ ਲਿਆ ਜੇ। ਨੰਬਰ ਮੈਂ ਵੀਰ ਦਾ ਸਕਰੀਨ ਤੇ ਲਾ ਦੂੰਗਾ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ ਬਾਈ, ਆਪਣਾ ਵਪਾਰ ਲੈਣ ਦਾ ਕੰਮ ਆ?
ਨਹੀਂ, ਆਪਾਂ ਤੋਕੜਾਂ ਕੱਚੀਆਂ ਲਿਆ ਕੇ ਸਾਂਭ ਲਈਦੀਆਂ ਜੀ,
ਤੋਕੜਾਂ ਗੱਭਣਾਂ ਗਾਈਆਂ ਲੈ ਕੇ ਸੰਭਾਲ ਕੇ ਤਿਆਰ ਕਰਕੇ ਵੇਚਦੇ ਆ।
ਤਿਆਰ ਕਰਕੇ ਵੇਚਦੇ।
ਠੀਕ ਹੈ ਜੀ। ਆਹ ਗਾਂ ਆਪਣੇ ਕੋਲ ਵਿਕਾਊ ਹੈ ਜੀ?
ਹਾਂਜੀ, ਵਿਕਾਊ ਹੈ ਜੀ।
ਠੀਕ। ਕਿੰਨਵਾਂ ਸੂਆ ਬਾਈ ਇਹ?
ਤੀਜਾ ਜੀ।
ਦੁੱਧ ਕਿੰਨਾ ਹੀ ਥੱਲੇ ਇਹਦੇ?
ਸੱਤ ਦੇ ਅੰਦਰ ਬਾਹਰ ਆਈ।
ਤੇ ਬਾਈ ਗੱਭਣ?
ਗੱਭਣ ਮਹੀਨਾ ਹੋ ਗਿਆ ਜੀ ਟੀਕਾ ਭਰਾਏ ਨੂੰ।
ਮਹੀਨਾ ਹੋ ਗਿਆ ਟੀਕਾ ਭਰਾਈ ਨੂੰ।
ਹਾਂਜੀ।
ਦੋਸਤੋ, ਕ੍ਰੋਸ ਅੰਗ 'ਚ ਗਾਂ ਇਹ, ਚੰਗੀ ਵਹਿੜ, ਚੰਗੇ ਕੱਦ ਕਾਠ ਵਾਲੀ। ਆਪਾਂ ਤੁਹਾਨੂੰ ਜਿਹੜੀ ਤੋਰ ਕੇ ਵਿਖਾਵਾਂਗੇ। ਹਾਂਜੀ ਬਾਈ ਜੀ, ਮਾੜੀ ਜੀ ਬਾਹਰ ਨੂੰ ਕੱਢ ਲਈਏ। ਦੇਖ ਸਕਦੇ ਹੋ ਦੋਸਤੋ, ਚੰਗੇ ਕੱਦ ਕਾਠ ਵਾਲੀ ਵਹਿੜ ਆ। ਆ ਦੇਖ ਸਕਦੇ ਹੋ ਥਣਾਂ ਦਾ ਗੈਪ। ਮੋੜ ਲਈਏ ਬਾਈ ਜੀ। ਆ ਦੇਖ ਸਕਦੇ ਹੋ ਦੋਸਤੋ ਥਣਾਂ ਦਾ ਗੈਪ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ, ਕੱਲਾ ਕੱਲਾ ਚਵਾਈ ਵਾਲਾ ਥਣ ਲੱਗਿਆ ਹੋਇਆ। ਆਹ ਬੈਕ ਸਾਈਡ ਤੋਂ ਦੇਖ ਸਕਦੇ ਹੋ ਲੇਵਾ। ਹਾਂਜੀ ਬਾਈ ਜੀ, ਕੀ ਪ੍ਰਾਈਸ ਕਰਦੇ ਆ ਜੀ?
ਇਹਦਾ ਸਤਾਰਾਂ ਹਜ਼ਾਰ ਰੁਪਏ ਜੀ।
ਮਾਨਤਾਨ ਕਰ ਦੋਗੇ ਜੀ ਮੌਕੇ?
ਕਰ ਦਾਂਗੇ ਜੀ।
ਠੀਕ ਹੈ ਜੀ। ਦੋਸਤੋ, ਬਾਈ ਨੇ ਸਤਾਰਾਂ ਹਜ਼ਾਰ ਰੁਪਈਆ ਜਿਹੜਾ ਰੇਟ ਕੀਤਾ ਹੋਇਆ ਗਾਂ ਦਾ, ਤੇ ਬਾਈ ਦਾ ਨੰਬਰ ਜਿਹੜਾ ਮੈਂ ਸਕਰੀਨ ਤੇ ਲਾ ਦੂੰਗਾ, ਤੁਸੀਂ ਗੱਲਬਾਤ ਕਰ ਲਿਆ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।